ਆਹ ਗੁੰਡਾਗਰਦੀ ਚੱਲਦੀ ਆ ਮਿੱਤਰੋ ਇੱਥੇ ਲੋਕਲ ਬੰਦਿਆਂ ਦੀ। ਹੁਣ ਆਹ ਵੀ ਗੱਡੀ MH ਆ ਤੇ ਉਹ ਵੀ ਗੱਡੀ MH ਆ। ਹੁਣ ਆਹ ਮੂਹਰੇ ਖੜਾ, ਅਸੀਂ ਕਮਲੇ ਆ ਜਿਹੜੇ 1.5 ਘੰਟੇ ਤੋਂ ਲਾਈਨ ਦੇ ਵਿੱਚ ਖੜੇ ਆ, ਤੇ ਉਸ ਬੰਦੇ ਨੇ ਪਿੱਛੋਂ ਲਿਆ ਕੇ ਉਹ ਘੋੜਾ ਮੂਹਰੇ ਕਰਕੇ ਲਾ ਲਿਆ ਸਾਡੇ, ਤੇ ਹੁਣ ਇਹ ਬੰਦਾ ਧੱਕੇ ਨਾਲ ਗੱਡੀ ਦੇ ਮੂਹਰੇ ਗੱਡੀ ਵਾੜੂਗਾ। ਇਹ ਨਾ ਲੋਕ ਵੀ ਮਤਲਬ ਐਂ ਦੇਖਦੇ ਨਹੀਂ ਹੈਗੇ ਵੀ ਦੂਜੀ ਸਟੇਟ ਦੇ ਨੂੰ, ਪੰਜਾਬ ਨੰਬਰ ਨੂੰ, ਹਰਿਆਣੇ ਨੰਬਰ ਨੂੰ ਤਾਂ ਵਾਕਿਆ ਹੀ ਇਹ ਮਿੰਟ ਲਾਉਂਦੇ ਆ, ਰੁਪਈਆ ਧਰਨ ਨੂੰ ਮੂਹਰੇ ਆ ਜਾਂਦੇ ਆ ਵੀ ਪਵਾ ਕੇ ਜਾਈਂ ਝੋਲੀ 'ਚ। ਹੁਣ ਇਹਨਾਂ ਨੂੰ ਕੀ ਕਹੇ ਕੋਈ ਬੰਦਾ? ਹੁਣ ਇਹਨਾਂ ਨੇ ਧੱਕੇ ਨਾਲ ਉਹ, ਹੁਣ ਇਹ ਸਕੀਮ ਕੀ ਹੈ ਮੈਂ ਤੁਹਾਨੂੰ ਦੱਸਦਾ। ਆਹ ਬੰਦਾ ਹੁਣ ਬ੍ਰੇਕ ਲਾ ਕੇ ਰੱਖੂਗਾ, ਜਦੋਂ ਲਾਈਨ ਤੁਰ ਪਈ ਉਹ ਗੱਡੀ ਵਿਚਾਲੇ ਵਾੜਨਗੇ ਇਹ, ਕਿਉਂਕਿ ਜੇ ਇਹ ਤੁਰਦਾ ਪਿੱਛੇ ਆਊ ਤਾਂ ਸਾਡੇ ਨਾਲ ਜਦੂਗਾ। ਹੁਣ ਇਹਨਾਂ ਨੇ ਇਹ ਸਕੀਮ ਘੜੀ ਆ, ਉਹਨੇ ਕੈਬਨ ਦੇ ਕੋਲੇ ਜਾ ਕੇ ਲਾਤਾ, ਇਹ ਬੰਦਾ ਬ੍ਰੇਕ ਮਾਰ ਕੇ ਰੱਖੂਗਾ ਤੇ ਉਹ ਬੰਦਾ ਗੱਡੀ ਅੰਦਰ ਵਾੜੂ। ਆਪਾਂ ਇੱਥੇ ਆਪਦੀ ਸਟੇਟ 'ਚ ਆਏ ਹੋਏ ਬਾਹਰਲੀ ਸਟੇਟਾਂ ਦੇ ਗੱਡੀਆਂ ਵਾਲਿਆਂ ਨੂੰ ਬੜਾ ਐਂ ਕਰਦੇ ਹੁੰਨੇ ਆ, ਆਪਦੇ ਪੰਜਾਬੀਆਂ ਨਾਲ ਔਖੇ ਹੋ ਜਾਂਦੇ ਆ, ਨਾ ਯਾਰ ਪਰਦੇਸੀ ਆ। ਇਹ ਪਰਦੇਸੀ ਐਂ ਸਵਾਦ ਦਿੰਦੇ ਨੇ ਆਪਦੀਆਂ ਸਟੇਟਾਂ 'ਚ ਆ ਕੇ। ਇਹ ਹੈਗੇ ਆ ਜੀ ਅਸੀਂ ਸਿੰਧਵਾ ਬਾਰਡਰ ਤੇ।